ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਰੋਜ਼ਾਨਾ ਸਾਡੇ ਉੱਤੇ ਤਰਸ ਕਰਦੇ ਹਨ। ਜੋ ਗੁਰੂ ਦਾ ਸੁਭਾਅ ਹੈ, ਜੋ ਹਨੇਰੇ ਵਿੱਚੋਂ ਕੱਢ ਕੇ ਪ੍ਰਕਾਸ਼ ਵਾਲੇ ਪਾਸੇ ਲੈ ਕੇ ਜਾਂਦਾ ਹੈ, ਉਹ ਗੁਰੂ ਹੋਇਆ ਕਰਦਾ ਹੈ। ਮਾਲਕ ਗੁਰਦੇਵ ਪਾਤਸ਼ਾਹ ਤਰਸ ਕਰਕੇ ਸਾਡੇ ਉੱਤੇ ਇਹ ਬਖਸ਼ਿਸ਼ ਕਰਨ ਲੱਗੇ ਕਿ ਜਿਵੇਂ ਦੀ ਇਸ ਸੰਸਾਰ ਉੱਤੇ ਤੇਰੀ ਆਉਣ ਦੀ ਦਸ਼ਾ ਸੀ, ਕਿ ਜਦੋਂ ਮਾਲਕ ਨੇ ਤੈਨੂੰ ਦੁਨੀਆ ਦੇ ਉੱਤੇ ਲੈ ਕੇ ਆਂਦਾ, ਪਾਤਸ਼ਾਹ ਕਹਿਣ ਲੱਗੇ ਉਦੋਂ ਤੂੰ ਬਚਿਆ ਹੋਇਆ ਸੀ। ਜੈਸੀ ਉਪਜੇ ਪੇਟ ਤੇ ਤੈਸੀ ਨਿਭੈ ਓੜ। ਜਿਵੇਂ ਦੀ ਤੂੰ ਟੁੱਟ ਕੇ ਜਿਵੇਂ ਦੀ ਤੇਰੀ ਹਾਲਤ ਸੀ, ਉਸੇ ਤਰ੍ਹਾਂ ਦਾ ਮਾਲਕ ਆਖਣ ਲੱਗੇ ਬਿਨਾਂ ਦਾਗ ਤੋਂ, ਬਿਨਾਂ ਇਸ ਰਸਾਂ ਕਸਾਂ ਵਿੱਚ ਫਸਿਆਂ ਤੋਂ, ਦੁਨੀਆ ਵਿੱਚ ਲੱਗੀ ਹੋਈ ਇਹ ਵਿਕਾਰਾਂ ਦੀ ਮੈਲ ਤੋਂ ਰਹਿਤ ਹੋ ਕੇ ਪਾਤਸ਼ਾਹ ਕਹਿੰਦੇ ਉਸੇ ਤਰ੍ਹਾਂ ਤੇਰੀ ਜ਼ਿੰਦਗੀ ਦੀ ਇਹ ਸਵਾਸਾਂ ਦੀ ਲੜੀ ਨਿਭ ਜਾਈ। ਅੱਜ ਜਿੱਥੇ ਤੈਨੂੰ ਮੈਂ ਦੁਨੀਆ ਵਿੱਚ ਪੈਦਾ ਕੀਤਾ ਹੈ, ਇਸ ਦੁਨੀਆ ਵਿੱਚ ਪਾਰ ਲੰਘਣ ਵਾਸਤੇ ਰਾਸ ਪੂੰਜੀ ਕੀ ਹੈ, ਤੇਰੇ ਨਾਮ ਦਾ ਧਨ ਕੀ ਹੈ, ਤੂੰ ਖਰਚਾ ਕਿਹੜਾ ਲੈ ਕੇ ਆਪਣੀ ਜ਼ਿੰਦਗੀ ਨੂੰ ਜੀਵਨਾ ਹੈ, ਪਾਤਸ਼ਾਹ ਕਹਿੰਦੇ ਉਹ ਵੀ ਤੈਨੂੰ ਨਾਲ ਦਿਆਂਗਾ। ਪਾਤਸ਼ਾਹ ਕਹਿੰਦੇ ਮਾਲਕ ਨੇ ਨਾ ਸੰਸਾਰ ਨੂੰ ਸਾਜਿਆ, ਉਸੇ ਤਰ੍ਹਾਂ ਦੀ ਖੇਡ ਬਣਾ ਦਿੱਤੀ, ਜੈਸੇ ਬਾਜੀਗਰ ਡੰਕ ਬਜਾਈ ਸਭ ਖਲਕ ਤਮਾਸ਼ੇ ਆਈ। ਬਾਜੀਗਰ ਖੇਡ ਪਾਉਂਦਾ ਹੈ ਨਾ, ਉਸ ਖੇਡ ਨੂੰ ਜਦੋਂ ਪਾਉਂਦਾ ਹੈ ਤੇ ਜਿਹੜੇ ਖੇਡਣ ਵਾਲੇ ਵਿੱਚ ਕੋਈ ਜਾਨਵਰ ਹੁੰਦਾ ਹੈ, ਕੋਈ ਬਾਂਦਰ ਹੈ ਜਾਂ ਹੋਰ ਕੋਈ ਖੇਡਣ ਵਾਲੇ ਐਸੇ ਨੇ, ਉਹਨਾਂ ਨੂੰ ਖੇਡਣਾ ਪੈਂਦਾ ਹੈ। ਉਹ ਇਸ ਤਰ੍ਹਾਂ ਵੀ ਨਹੀਂ ਕਰ ਸਕਦੇ ਆਪਾਂ ਖੇਡਾਂਗੇ ਨਹੀਂ। ਇਹ ਜ਼ਿੰਦਗੀ ਦੀ ਇੱਕ ਸਰਕਸ ਹੈ, ਇਹ ਜ਼ਿੰਦਗੀ ਦੀ ਇੱਕ ਖੇਡ ਹੈ। ਇਸ ਖੇਡ ਵਿੱਚ ਕਾਮਯਾਬ ਵੀ ਹੋਣਾ ਹੈ ਤੇ ਪਾਤਸ਼ਾਹ ਕਹਿਣ ਲੱਗੇ ਉੱਥੇ ਹਦਾਇਤਾਂ ਨੇ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਸਾਨੂੰ ਬਖਸ਼ਿਸ਼ ਕੀਤੀਆਂ ਹੋਈਆਂ ਹਨ। ਜਿਵੇਂ ਕੋਈ ਪਲੇਅਰ ਖੇਡ ਰਿਹਾ ਹੋਏ ਨਾ, ਤੇ ਹੁਣ ਪਲੇਅਰ ਆਖੇ ਕਹਿੰਦਾ ਗੇਮ ਔਖੀ ਬੜੀ ਹੈ, ਇਹਦੇ 'ਚ ਫਾਉਲ ਵੀ ਹੈ, ਇਹ 'ਚ ਡਿਸਕੁਆਲੀਫਾਈ ਹੋਣ ਦਾ ਡਰ ਵੀ ਹੈ, ਕੱਢ ਨਾ ਦੇ ਕੋਈ, ਫਾਈਨ ਵੀ ਹੈ। ਪਰ ਜਿਹੜਾ ਸਿਆਣਾ ਕੋਚ ਹੁੰਦਾ ਕਹਿੰਦਾ ਜੇਕਰ ਤੂੰ ਸਫਲਤਾ ਹਾਸਲ ਕਰਨੀ ਹੈ ਤੇ ਤੈਨੂੰ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਏਗਾ। ਪਰਮਾਤਮਾ ਨੇ ਦੋਨੇ ਚੀਜ਼ਾਂ ਇਕੱਠੀਆਂ ਬਣਾ ਕੇ ਰੱਖ ਦਿੱਤੀਆਂ, ਇਨਸਾਨ ਵੀ ਬਣਾ ਦਿੱਤਾ ਤੇ ਮਾਲਕ ਆਖਣ ਲੱਗੇ ਤੇਰੀਆਂ ਚੁਣੌਤੀਆਂ ਵੀ ਸਾਹਮਣੇ ਰੱਖ ਦਿੱਤੀਆਂ ਗਈਆਂ, ਰੰਗੀ ਰੰਗੀ ਭਾਂਤੀ। ਇਹ ਰੰਗੀ ਰੰਗੀ ਨਹੀਂ ਹੈ, ਗੁਰਬਾਣੀ ਵਿਆਕਰਨ ਇੱਕ ਬੜਾ ਪਿਆਰਾ ਵਿਸ਼ਾ ਹੈ। ਤੁਸੀਂ ਪੰਜਾਬੀ ਦੇ ਵਿੱਚ ਕਿਤੇ ਪੜ੍ਹਿਆ ਹੋਵੇਗਾ ਦਸਵੀਂ ਕਲਾਸ ਤੱਕ। ਚਲੋ ਅੱਗੇ ਸਟਰੀਮ ਆਪਾਂ ਵੱਖਰੀ ਵੱਖਰੀ ਰੱਖ ਲਈ, ਮੈਡੀਕਲ, ਨਾਨ ਮੈਡੀਕਲ, ਕਾਮਰਸ। ਇੱਕ ਮੈਂ ਬੇਨਤੀ ਹੋਰ ਕਰਦੇ ਹਾਂ ਆਪ ਜੀ ਨੂੰ, ਵਿਸ਼ੇ ਦੇ ਨਾਲ ਰਿਲੇਟਡ ਹੀ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਨ ਵਾਲੇ ਸਿੱਖ ਹਾਂ। ਸਾਡੀ ਜਿਹੜੀ ਗੁਰੂ ਪਾਤਸ਼ਾਹ ਦੀ ਬਾਣੀ ਹੈ ਉਹ ਗੁਰਮੁਖੀ ਭਾਸ਼ਾ ਦੇ ਵਿੱਚ ਹੈ। ਕਿਸੇ ਭਾਸ਼ਾ ਨੂੰ ਵੀ ਪੜ੍ਹੋ, ਪਰ ਪੰਜਾਬੀ ਤੋਂ ਕਦੇ ਮੁਨਕਰ ਨਾ ਹੋਵੋ। ਪੰਜਾਬੀ ਨੂੰ ਨਾਲ ਜ਼ਰੂਰ ਪੜ੍ਹਦੇ ਰਹੋ। ਇਹ ਸਾਡਾ ਮੂਲ ਹੈ, ਸਾਡਾ ਮੁੱਢ ਹੈ। ਤੇ ਪੰਜਾਬੀ ਦਾ ਇੱਕ ਵਿਸ਼ਾ ਹੈ ਪੰਜਾਬੀ ਵਿਆਕਰਨ, ਇਹਨੂੰ ਅਸੀਂ ਗ੍ਰਾਮਰ ਆਖਦੇ ਹਾਂ। ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਨਾਮ, ਪੜਨਾਮ, ਬਹੁਤੇ ਸ਼ਬਦ ਵਾਸਤੇ ਕੀ ਵਰਤਿਆ ਜਾਂਦਾ ਹੈ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਜਦੋਂ ਪੜ੍ਹੋਗੇ ਨਾ, ਕਈ ਵਾਰ ਇਹੋ ਜਿਹੀਆਂ ਸ਼ਬਦ ਆਉਂਦੇ ਨੇ ਜਿਨ੍ਹਾਂ ਨੂੰ ਅਸੀਂ ਉਚਾਰਦੇ ਨਹੀਂ, ਪਰ ਮੂਲ ਰੂਪ ਦੇ ਵਿੱਚ ਨਾਲ ਨੇ। ਪਾਤਸ਼ਾਹ ਨੇ ਪਰਸੋਂ ਚੌਥੇ ਇੱਕ ਸ਼ਬਦ ਬਖਸ਼ਿਸ਼ ਕੀਤਾ ਹੀ ਕੀਤਾ ਸੀ ਇਸ ਵਿਚਾਰ ਦੇ ਦੌਰਾਨ। ਇੱਕ ਸ਼ਬਦ ਨੂੰ ਪੜ੍ਹੋਗੇ ਨਾ ਪਾਤਸ਼ਾਹ ਦੀ ਬਾਣੀ ਦੇ ਅੰਦਰੋਂ, ਇੱਕ ਈੜੀ ਨੂੰ ਸਿਹਾਰੀ ਕੱਕਾ ਇੱਕ, ਇਹ ਈੜੀ ਨੂੰ ਸਿਹਾਰੀ ਕੱਕੇ ਨੂੰ ਸਿਹਾਰੀ, ਇਹਦਾ ਵੀ ਉਚਾਰਨ ਇੱਕ ਹੀ ਹੈ, ਪਰ ਨਾਲ ਸਿਹਾਰੀ ਆਈ ਅਸੀਂ ਪੜ੍ਹਦੇ ਹੀ ਨਹੀਂ। ਇੱਕ ਸ਼ਬਦ ਆਏਗਾ ਈੜੀ ਨੂੰ ਸਿਹਾਰੀ ਕੱਕਾ ਮੁਕਤਾ ਹੋਏਗਾ, ਉਹਦਾ ਉਚਾਰਨ ਵੀ ਇੱਕ ਹੈ। ਇੱਕ ਸ਼ਬਦ ਆਏਗਾ ਈੜੀ ਨੂੰ ਸਿਹਾਰੀ ਕੱਕਾ ਤੇ ਨਾਲ ਥੱਲੇ ਔਂਕੜ ਆਏਗਾ। ਹੁਣ ਤਿੰਨਾਂ ਦਾ ਉਚਾਰਨ ਇੱਕ ਹੈ ਤੇ ਇਨਸਾਨ ਦੇ ਤੁਸੀਂ ਆਪਣੇ ਮਨ ਦੇ ਅੰਦਰ ਸਵਾਲ ਤੇ ਪੈਦਾ ਕਰੋ ਨਾ। ਆ ਪਰਸੋਂ ਸਹਿਜ ਪਾਠ ਆਰੰਭ ਹੋਣੇ ਨੇ ਨਾ, ਮੈਂ ਇੱਕ ਬੇਨਤੀ ਤੁਹਾਨੂੰ ਬਾਰ-ਬਾਰ ਕਰਦਾ, ਮੈਂ ਰਿਪੀਟ ਮੈਂ ਬਾਰ-ਬਾਰ ਕਰਦਾ ਹੁੰਨਾ ਕਿ ਸਾਡੇ ਮਨ ਦੇ ਵਿੱਚ ਪਕੜ ਆ ਜਾਏ ਕਿ ਅਸੀਂ ਸਹਿਜ ਪਾਠ ਆਰੰਭ ਕਿਉਂ ਕਰਨਾ ਹੈ। ਅਸੀਂ ਦੇਖਣਾ ਹੈ, ਸਵਾਲ ਕਰੋ ਬਾਅਦ ਵਿੱਚ। ਮੈਂ ਪ੍ਰਚਾਰਕ ਹਾਂ, ਜੇਕਰ ਕਿਤੇ ਨਾ ਕਿਤੇ ਮਾਲਕ ਨੇ ਦਾਤ ਬਖਸ਼ਿਸ਼ ਕੀਤੀ ਹੈ, ਮਨੁੱਖਾ ਜੀਵਨ ਬਖਸ਼ਿਸ਼ ਕਰਕੇ ਗੁਰੂ ਘਰ ਦਾ ਕੂਕਰ ਹੋਣ ਦਾ ਜੇਕਰ ਮਾਣ ਦਿੱਤਾ ਹੈ, ਤੇ ਆਪ ਸੰਗਤ ਨੂੰ ਬੇਨਤੀ ਕਰਾਂ, ਜੇਕਰ ਮਨ 'ਚ ਕੋਈ ਸਵਾਲ ਹੁੰਦਾ ਹੈ ਗੁਰਬਾਣੀ ਦੇ ਰਿਲੇਟਡ ਤਾਂ ਜ਼ਰੂਰ ਪੁੱਛਿਆ ਕਰੋ। ਭਾਈ ਦਲਬੀਰ ਸਿੰਘ ਹੋਰੀਂ ਸਾਹਮਣੇ ਬੈਠੇ ਨੇ, ਬਹੁਤ ਸਵਾਲ ਕਰਦੇ ਨੇ, ਮੇਰੇ ਗਿਆਨ ਵਿੱਚ ਵੀ ਵਾਧਾ ਹੁੰਦਾ ਹੈ। ਜ਼ਰੂਰੀ ਇਹ ਗੱਲ ਨਹੀਂ ਹੁੰਦੀ ਕਿ ਮੈਨੂੰ ਸਭ ਕੁਝ ਪਤਾ ਹੋਵੇ। ਸੰਗਤ ਦੇ ਮਨ ਦੇ ਅੰਦਰ ਚਾਹਨਾ ਹੋਏ ਸਵਾਲ ਕੀ ਹੈ, ਉਹਨੂੰ ਮੈਂ ਪੜ੍ਹਾਂਗਾ, ਉਹਨੂੰ ਵਿਚਾਰਾਂਗਾ, ਤੁਹਾਨੂੰ ਦੱਸਣ ਜੋਗਾ ਹੋਵਾਂਗਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਾਂ ਇਤਿਹਾਸ ਜਾਂ ਹਿਸਟਰੀ ਜਾਂ ਗੁਰਬਾਣੀ ਦੀ ਫਿਲਾਸਫੀ ਇਹ ਸਾਨੂੰ ਬਖਸ਼ਿਸ਼ ਕਰਦੀ ਹੈ। ਸਹਿਜ ਪਾਠ ਰੱਖੀਏ, ਅੱਖਰਾਂ ਦੀ ਪਹਿਚਾਣ ਕਰੀਏ। ਇੱਥੇ ਵੀ ਈੜੀ ਨੂੰ ਸਿਹਾਰੀ, ਕੱਕੇ ਨੂੰ ਸਿਹਾਰੀ, ਉਚਾਰਨ ਇੱਕ ਹੈ। ਈੜੀ ਨੂੰ ਸਿਹਾਰੀ ਕੱਕਾ ਮੁਕਤਾ ਹੈ, ਇੱਥੇ ਵੀ ਉਚਾਰਨ ਇੱਕ ਹੈ। ਈੜੀ ਨੂੰ ਸਿਹਾਰੀ ਕੱਕੇ ਨੂੰ ਔਂਕੜ ਹੈ, ਇੱਥੇ ਵੀ ਉਚਾਰਨ ਇੱਕ ਹੈ। ਤੇ ਸਵਾਲ ਪੈਦਾ ਹੁੰਦਾ, ਇਹ ਔਂਕੜ, ਇਹ ਸਿਹਾਰੀ, ਇਹ ਮੁਕਤਾ ਕਿਉਂ ਆਇਆ ਹੈ?
ਜਦੋਂ ਕਈ ਸ਼ਬਦਾਂ ਵਾਸਤੇ ਆਏਗਾ ਨਾ ਕਈ, ਉਹ ਕਈ ਲੋਕ ਆਏ ਸਨ, ਉੱਥੇ ਈੜੀ ਨੂੰ ਸਿਹਾਰੀ, ਕੱਕੇ ਨੂੰ ਸਿਹਾਰੀ ਇੱਕ ਆਏਗਾ। ਇੱਥੇ ਸਿਹਾਰੀ ਦਾ ਅਰਥ ਹੋਏਗਾ ਬਹੁਤੇ, ਬਹੁਵਚਨ ਕਰਕੇ। ਜਦੋਂ ਈੜੀ ਨੂੰ ਸਿਹਾਰੀ, ਕੱਕੇ ਨੂੰ ਔਂਕੜ ਆਏਗਾ, ਉੱਥੇ ਇੱਕ ਵਚਨ, ਸਭਨਾ ਜੀਆਂ ਕਾ ਇੱਕ ਦਾਤਾ। ਦਾਤੇ ਕਿੰਨੇ ਨੇ ਜੀ? ਪਰਮਾਤਮਾ ਕਿੰਨੇ ਹਨ? ਇੱਕ ਨੇ ਕਿ ਬਹੁਤੇ ਨੇ? ਪਰਮਾਤਮਾ ਇੱਕ ਹੈ। ਜਾ ਕੇ ਜਾਂ ਸਵੇਰੇ ਅੰਮ੍ਰਿਤ ਵੇਲੇ ਪਾਠ ਕਰੋਗੇ ਨਾ ਜਪਜੀ ਸਾਹਿਬ ਦਾ, ਤੇ ਪੰਜਵੀਂ ਪੌੜੀ ਤੇ ਛੇਵੀਂ ਪੌੜੀ 'ਚ ਦੇਖਿਓ, ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ, ਇਹ ਦੋਵੇਂ ਪੰਕਤੀਆਂ ਵਿੱਚ ਇੱਕ ਸ਼ਬਦ ਹੈ। ਜਿਹੜਾ ਗੁਰਾ ਇੱਕ ਦੇਹ ਬੁਝਾਈ ਹੈ, ਉੱਥੇ ਕੱਕਾ ਮੁਕਤਾ ਹੋਏਗਾ। ਜਿਹੜਾ ਸਭਨਾ ਜੀਆਂ ਕਾ ਇੱਕ ਦਾਤਾ ਹੈ, ਉੱਥੇ ਕੱਕੇ ਨੂੰ ਔਂਕੜ ਹੋਏਗਾ। ਜਿਹੜੀ ਸਮਝ ਹੁੰਦੀ ਹੈ, ਬੂਝ ਹੁੰਦੀ ਹੈ, ਮੈਨੂੰ ਸਮਝ ਆ ਗਈ, ਸਮਝ ਆ ਗਈ ਹੁੰਦੀ ਕਿ ਸਮਝ ਆ ਗਿਆ ਹੁੰਦਾ? ਇਸਤਰੀ ਲਿੰਗ, ਇਸਤਰੀ ਲਿੰਗ ਬੂਝ ਕਰਕੇ, ਸਮਝ ਕਰਕੇ ਇਹਦਾ ਔਂਕੜ ਉੱਡ ਗਿਆ। ਬੜਾ ਪਿਆਰਾ ਵਿਸ਼ਾ ਹੈ ਗੁਰਬਾਣੀ ਵਿਆਕਰਨ ਦਾ। ਅਸੀਂ ਤੇ ਮਾਰ ਖਾ ਖਾ ਕੇ ਸਿੱਖਿਆ ਹੈ ਉਸਤਾਦ ਮਨਿੰਦਰਪਾਲ ਸਿੰਘ ਵੀਰ ਜੀ ਹੋਰਾਂ ਦੇ ਕੋਲੋਂ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਲਿਖਣ ਦਾ ਇਹ ਢੰਗ ਆ ਗਿਆ। ਜੇਕਰ ਗੁਰਬਾਣੀ ਦੀ ਕੋਈ ਪੰਕਤੀ ਪੜ੍ਹੇਗਾ, ਆਪਣੇ ਆਪ ਉੱਥੇ ਔਂਕੜ ਆਪਣੇ ਆਪ ਲੱਗ ਜਾਏਗੀ, ਆਪਣੇ ਆਪ ਸਿਹਾਰੀ ਲੱਗ ਜੇਗੀ। ਕਿਉਂ? ਅਰਥਾਂ ਦੀ ਜਾਂਚ ਆ ਗਈ। ਪਾਤਸ਼ਾਹ ਕਹਿਣ ਲੱਗੇ ਰੰਗੀ ਰੰਗੀ ਭਾਂਤੀ, ਬਹੁਵਚਨ, ਕਈ ਰੰਗਾਂ ਦੀ, ਕਈ ਭਾਂਤਾਂ ਦੀ, ਬਹੁਵਚਨ ਕਰਕੇ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਜਿਨਸਾਂ ਦੀ ਮਾਇਆ ਜਿਨ ਉਪਾਈ, ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ। ਉਸ ਪਰਮਾਤਮਾ ਨੇ ਜਿੱਥੇ ਬੰਦਾ ਬਣਾਇਆ, ਜਿੱਥੇ ਇਨਸਾਨ ਬਣਾਇਆ, ਮਹਾਰਾਜ ਕਹਿੰਦੇ ਆਹ ਤੇਰੀਆਂ ਚੁਣੌਤੀਆਂ ਵੀ ਨਾਲੇ ਬਣਾ ਕੇ ਰੱਖ ਦਿੱਤੀਆਂ, ਇਹਨਾਂ ਨਾਲ ਹੁਣ ਤੂੰ ਖੇਡਣਾ ਵੇ, ਇਹਨਾਂ ਤੋਂ ਮੁਨਕਰ ਵੀ ਨਹੀਂ ਹੋ ਕੇ ਰਹਿ ਸਕਦਾ। ਜਿਵੇਂ ਸਿੱਧ ਬੈਠੇ ਸੀ ਨਾ, ਸਿੱਧਾਂ ਨੇ ਜਾ ਕੇ ਸੁਮੇਰ ਪਰਬਤ ਮੱਲ ਲਿਆ, ਘਰ ਛੱਡ ਕੇ ਪਹਾੜਾਂ ਦੇ ਉੱਤੇ ਜਾ ਕੇ ਬੈਠ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਕੀ ਕਰਨ ਆਏ ਹੋ? ਤੇ ਸਿੱਧ ਉਹਨਾਂ ਉਮਰ ਬੜੀ ਸੀ ਉਹਨਾਂ ਦੀ, ਸੌ ਸੌ ਸਾਲ, ਇੱਕ ਸੌ ਦਸ ਦਸ ਸਾਲ, ਇੱਕ ਸੌ ਵੀਹ ਵੀਹ ਸਾਲ ਉਮਰ ਬੜੀ ਸੀ। ਕਹਿੰਦੇ ਬਾਲਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਬੱਚਾ ਕਹਿੰਦੇ ਸੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਤੁਸੀਂ ਇੱਥੇ ਕੀ ਕਰਨ ਆਏ ਹੋ? ਕਹਿੰਦੇ ਰੱਬ ਨੂੰ ਪਾਉਣ ਵਾਸਤੇ। ਤੇ ਪਾਤਸ਼ਾਹ ਕਹਿੰਦੇ ਘਰ ਬੈਠ ਕੇ ਨਹੀਂ ਪਾ ਸਕਦੇ? ਕਹਿੰਦੇ ਨਾ, ਘਰ ਬੈਠ ਕੇ ਨਹੀਂ ਪਾ ਸਕਦੇ। ਕਹਿੰਦੇ ਕਿਉਂ? ਕਹਿੰਦੇ ਘਰ 'ਚ ਪਰਿਵਾਰ ਹੈ ਨਾ, ਪਤਨੀ ਹੈ, ਬੱਚੇ ਨੇ, ਘਰ ਦੀਆਂ ਜ਼ਿੰਮੇਵਾਰੀਆਂ ਬੜੀਆਂ ਹੋ ਜਾਂਦੀਆਂ ਨੇ, ਬੰਦਾ ਫਿਰ ਉਸ 'ਚ ਰਹਿ ਕੇ ਰੱਬ ਨੂੰ ਪਾ ਨਹੀਂ ਸਕਦਾ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਜੇਕਰ ਇਨਸਾਨ ਸਫ਼ਰ ਦੇ ਉੱਤੇ ਨਿਕਲੇ ਹੀ ਨਾ, ਤੇ ਕਿੱਦਾਂ ਪਤਾ ਲੱਗੇਗਾ ਸਫ਼ਰ 'ਚ ਆਹ ਚੁਣੌਤੀਆਂ ਆਉਂਦੀਆਂ ਨੇ? ਹੁਣ ਸਫ਼ਰ 'ਚ ਨਿਕਲਦੇ ਹੋ, ਕਿੰਨੀਆਂ ਚੁਣੌਤੀਆਂ ਆਉਂਦੀਆਂ ਨੇ। ਫਿਊਲ ਟੈਂਕ ਜਿਹੜਾ ਹੈ ਉਹਨੂੰ ਫਿਲ ਕਰਨਾ ਹੈ, ਟਾਇਰ ਦੇਖਣੇ ਹਨ ਕਿਤੇ ਮਾੜੇ ਤੇ ਨਹੀਂ, ਗਰਮੀ ਦਾ ਮੌਸਮ ਹੈ, ਖੱਡਾ ਹੈ, ਸੜਕ ਖਰਾਬ ਹੈ, ਟੋਲ ਟੈਕਸ ਹੈ, ਕਿੰਨਾ ਕੁਝ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਫਿਰ ਜਾ ਕੇ ਇਨਸਾਨ ਮੰਜ਼ਿਲ ਦੇ ਉੱਤੇ ਪਹੁੰਚਦਾ ਹੈ। ਪਾਤਸ਼ਾਹ ਕਹਿੰਦੇ ਜਿਹਨੇ ਸਫ਼ਰ ਹੀ ਨਾ ਤੈਅ ਕੀਤਾ ਉਹਨੂੰ ਕੀ ਪਤਾ ਰਾਹ 'ਚ ਚੁਣੌਤੀਆਂ ਕੀ ਨੇ। ਤੇ ਭਾਈ ਗੁਰਦਾਸ ਜੀ ਕਹਿਣ ਲੱਗੇ, ਗਿਆਨਨ ਮਹਿ ਗਿਆਨ ਅਰ ਧਿਆਨਨ ਮਹਿ ਧਿਆਨ ਗੁਰ। ਜੇਕਰ ਗੁਰੂ ਧਾਰਨਾ ਚਾਹੁੰਦਾ ਹੈ ਤਾਂ ਗਿਆਨਨ ਮਹਿ ਗਿਆਨ, ਗਿਆਨ ਗੁਰੂ ਨੂੰ ਧਾਰ। ਧਿਆਨਨ ਮਹਿ ਧਿਆਨ ਗੁ, ਧਿਆਨ ਧਾਰਨਾ ਚਾਹੁੰਦਾ ਤੇ ਗੁਰੂ ਦਾ ਧਾਰ। ਸਕਲ ਧਰਮ ਮਹਿ ਗ੍ਰਹਿਸਤ ਪ੍ਰਧਾਨ ਹੈ। ਜੇ ਧਰਮੀ ਬਣਨਾ ਚਾਹੁੰਦਾ ਤੇ ਪਾਤਸ਼ਾਹ ਕਹਿਣ ਲੱਗੇ, ਭਾਈ ਗੁਰਦਾਸ ਜੀ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਗ੍ਰਹਿਸਤ ਵਿੱਚ ਰਹਿ ਕੇ, ਪਰਿਵਾਰ ਵਿੱਚ ਰਹਿ ਕੇ ਧਰਮੀ ਇਸ ਤੋਂ ਬਣਦਾ ਹੋਰ ਧਰਮ ਹੈ ਹੀ ਕੋਈ ਨਹੀਂ। ਤੇ ਮਹਾਰਾਜ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਕਿਉਂ ਬੈਠੇ ਹੋ? ਕਹਿੰਦੇ ਪਰਿਵਾਰ ਨੂੰ ਰੱਬ ਨੂੰ ਪਾਉਣ ਵਾਸਤੇ। ਤੇ ਮਹਾਰਾਜ ਕਹਿੰਦੇ ਰੱਬ ਪਰਿਵਾਰ 'ਚ ਬੈਠ ਕੇ ਨਹੀਂ ਪਾਇਆ ਜਾ ਸਕਦਾ। ਕਹਿੰਦਾ ਘਰ ਪਰਿਵਾਰ 'ਚ ਜ਼ਿੰਮੇਵਾਰੀਆਂ ਬੜੀਆਂ ਨੇ, ਪਰਿਵਾਰ ਨੇ, ਬੱਚੇ ਨੇ, ਘਰ ਵਾਲੀ ਹੈ, ਪਤਨੀ ਹੈ, ਕਿਸ ਤਰ੍ਹਾਂ ਪਾਵਾਂਗੇ? ਤੇ ਮਹਾਰਾਜ ਕਹਿਣ ਲੱਗੇ ਅੰਜਨ ਮਾਹੇ ਨਿਰੰਜਨ ਰਹੀਐ। ਅੰਜਨ ਦਾ ਅਰਥ ਹੁੰਦਾ ਸੁਰਮਾ। ਪੁਰਾਣੇ ਬਜ਼ੁਰਗ ਅਜੇ ਵੀ ਸ਼ਬਦ ਵਰਤਦੇ ਨੇ ਅੰਜਨ, ਅੱਖਾਂ ਵਾਸਤੇ ਅੰਜਨ ਲੈਣਾ ਹੈ। ਸੁਖਮਨੀ ਸਾਹਿਬ ਦੀ ਅਸ਼ਟਪਦੀਆਂ ਲਾਸਟ ਅਖੀਰ ਵਿੱਚ ਸ਼ਲੋਕ ਆਉਂਦਾ, ਗਿਆਨ ਅੰਜਨ ਗੁਰਦੀਆ ਅਗਿਆਨ ਅੰਧੇਰ ਵਿਨਾਸ਼, ਅਬ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪਰਗਾਸ। ਅਰਥ ਕਿੰਨੇ ਪਿਆਰੇ ਨੇ। ਮਹਾਰਾਜ ਕਹਿਣ ਲੱਗੇ ਸੁਰਮਾ ਕੀ ਕਰਦਾ ਹੈ? ਇਨਸਾਨ ਦੇ ਅੰਦਰੋਂ ਜਾਲਾ ਕੱਢ ਦਿੰਦਾ, ਅੱਖਾਂ ਦੇ ਵਿੱਚੋਂ ਅੱਖਾਂ ਸਾਫ਼ ਕਰ ਦਿੰਦਾ ਹੈ। ਤੇ ਮਹਾਰਾਜ ਕਹਿੰਦੇ ਅੱਖਾਂ ਦੇ ਨਾਲ ਬੰਦਾ ਸੁਜਾਖਾ ਥੋੜੀ ਹੁੰਦਾ ਹੈ। ਹਾਂ, ਇਨਸਾਨ ਚੀਜ਼ ਦੀ ਪਹਿਚਾਣ ਕਰ ਸਕਦਾ ਹੈ। ਜੇ ਦੁਨੀਆਂਦਾਰੀ ਦੀ ਪਹਿਚਾਣ ਕਰਨੀ ਹੈ, ਗੁਣਾਂ ਦੀ ਪਹਿਚਾਣ ਕਰਨੀ ਹੈ, ਤੇ ਮਾਲਕ ਆਖਣ ਲੱਗੇ ਉਹਦੇ ਵਾਸਤੇ ਤੈਨੂੰ ਅੱਖਾਂ ਉਹ ਚਾਹੀਦੀਆਂ ਨੇ, ਨਾਨਕ ਸੇ ਅੱਖੜੀਆਂ ਬਿਆਨ ਜਿਨ੍ਹਾਂ ਦਿਸੰਦੋ ਮਾ ਪਿਰੀ। ਉਹ ਅੱਖਾਂ ਲੱਭ ਜਿਹਦੇ ਨਾਲ ਤੈਨੂੰ ਪ੍ਰਮਾਤਮਾ ਦਿਖੇ। ਤੇ ਪ੍ਰਮਾਤਮਾ ਕਿਹਦੇ ਵਿੱਚ ਹੈ? ਪ੍ਰਮਾਤਮਾ ਗੁਣ ਰੂਪਾਂ ਵਿੱਚ ਹੈ। ਹੁਣ ਕਿਸੇ ਅੰਦਰ ਨਿਮਰਤਾ ਹੈ ਤੇ ਨਿਮਰਤਾ ਨੂੰ ਇਨਸਾਨ ਜਿਹੜਾ ਅੱਖਾਂ ਦੇ ਨਾਲ ਦੇਖੇਗਾ ਕਿ ਸਮਝ ਦੇ ਨਾਲ ਦੇਖੇਗਾ? ਯਾਰ ਇਹਨੂੰ ਮੈਂ ਇੰਨਾ ਉੱਚੀ ਉੱਚੀ ਬੋਲ ਰਿਹਾ, ਇਹ ਬੜੇ ਪਿਆਰ ਨਾਲ ਮੇਰੇ ਨਾਲ ਡੀਲ ਕਰ ਰਿਹਾ। ਜਦੋਂ ਭੱਟ ਸਾਹਿਬਾਨ ਆਏ ਸੀ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ, ਤੇ ਯਾਦ ਰੱਖਿਓ ਪੰਜਵੇਂ ਗੁਰੂਦੇਵ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਦੀ ਉਮਰ ਪਤਾ ਕਿੰਨੀ ਹੈ ਜਦੋਂ ਗੁਰੂ ਬਣੇ ਨੇ? ਪੰਜਵੇਂ ਗੁਰੂਦੇਵ ਦੀ ਉਮਰ ਅਠਾਰਾਂ ਸਾਲ ਦੀ ਹੈ, ਸਿਰਫ ਅਠਾਰਾਂ ਸਾਲ। ਪ੍ਰਿਥੀ ਚੰਦ ਜਿਹੜਾ ਹੈ ਇਹ ਛੇਵੇਂ ਇਹ ਪੰਜਵੇਂ ਗੁਰੂਦੇਵ ਮਹਾਰਾਜ ਪਾਤਸ਼ਾਹ ਦੇ ਨਾਲ ਤਕਰੀਬਨ ਪੰਜ ਛੇ ਸਾਲ ਵੱਡਾ ਹੈ। ਪੰਦਰਾਂ ਸੌ ਸਤਵੰਜਾ ਦਾ ਪ੍ਰਿਥੀ ਚੰਦ ਦਾ ਜਨਮ ਹੈ ਤੇ ਪੰਦਰਾਂ ਸੌ ਤਰੇਹਠ ਦਾ ਗੁਰੂ ਅਰਜਨ ਦੇਵ ਮਹਾਰਾਜ ਦਾ। ਤੇ ਪ੍ਰਿਥੀ ਚੰਦ ਇਹ ਗੱਲ ਕਹਿੰਦਾ ਸੀ, ਚਾਹੁੰਦਾ ਸੀ ਕਿ ਜਿਹੜੀ ਗੁਰਿਆਈ ਹੈ, ਗੱਦੀ ਹੈ, ਉਹ ਮੈਨੂੰ ਮਿਲ ਜਾਏ।
ਜਦੋਂ ਚੌਥੇ ਗੁਰੂਦੇਵ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਉਹਨੂੰ ਗੋਇੰਦਵਾਲ ਸਾਹਿਬ ਲੈ ਕੇ ਚਲੇ ਗਏ ਨਾ ਪੰਜਵੇਂ ਗੁਰੂਦੇਵ ਨੂੰ, ਤੇ ਬਾਬਾ ਬੁੱਢਾ ਸਾਹਿਬ ਗੁਰਿਆਈ ਦੀ ਦਸਤਾਰ ਜਿਹੜੀ ਹੈ ਪੰਜਵੇਂ ਗੁਰੂਦੇਵ ਦੇ ਸੀਸ ਦੇ ਉੱਤੇ ਸਜਾਉਣ ਲੱਗੇ। ਪ੍ਰਿਥੀ ਚੰਦ ਲੜਨਾ ਪਿਆ ਤੇ ਬਾਬਾ ਬੁੱਢਾ ਸਾਹਿਬ ਨੂੰ ਕਹਿਣ ਲੱਗਿਆ, ਕਹਿੰਦਾ ਬਾਪੂ ਉਮਰ ਤੇਰੀ ਇੰਨੀ ਹੋ ਚੁੱਕੀ ਹੈ, ਸਿਆਣਪ ਨਹੀਂ ਆਈ ਤੈਨੂੰ? ਤੇ ਪਤਾ ਨਾ ਮੈਂ ਵੱਡਾ, ਇਹ ਗੁਰਿਆਈ ਦੀ ਜ਼ਿੰਮੇਵਾਰੀ ਮੈਨੂੰ ਮਿਲਣੀ ਚਾਹੀਦੀ ਹੈ। ਬੜੇ ਬੋਲ ਕਬੋਲ ਬੋਲਣ ਲੱਗਿਆ। ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਨੂੰ ਬੜੇ ਬੋਲ ਕਬੋਲ ਬੋਲਣ ਲੱਗਿਆ। ਮਹਾਰਾਜ ਆਖਣ ਲੱਗੇ, ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਇਹ ਗੁਣ ਜਿਹੜੇ ਸਨ ਇਹ ਪੰਜਵੇਂ ਗੁਰੂਦੇਵ ਮਹਾਰਾਜ ਨੇ ਦੇਖ ਲਏ, ਤੇ ਉਹ ਆਹ ਅੱਖਾਂ ਨਾਲ ਨਹੀਂ, ਆ ਅੱਖਾਂ ਦੇ ਨਾਲ ਨਹੀਂ ਸੀ ਦੇਖੇ, ਸਮਝ ਦੇ ਨਾਲ ਦੇਖੇ ਸੀ, ਵਿਚਾਰਾਂ ਦੇ ਨਾਲ ਦੇਖੇ ਸੀ। ਤੇ ਦਸਤਾਰ ਖੋਹ ਕੇ ਫਟਾਫਟ ਆਪਣੇ ਸਿਰ ਦੇ ਉੱਤੇ ਬੰਨ੍ਹ ਲਈ ਪ੍ਰਿਥੀ ਚੰਦ ਨੇ। ਤੇ ਅਠਾਰਾਂ ਸਾਲ ਦੀ ਉਮਰ ਹੈ ਗੁਰੂ ਅਰਜਨ ਦੇਵ ਮਹਾਰਾਜ ਦੀ, ਨਿਮਰਤਾ ਦੇ ਨਾਲ ਦੇਖ ਰਹੇ ਨੇ। ਤੇ ਭੱਟ ਆਏ ਨਾ ਜਦੋਂ ਭੱਟ ਸਾਹਿਬਾਨ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ, ਤੇ ਦੇਖਣ ਲੱਗੇ, ਕਹਿੰਦੇ ਕਮਾਲ ਹੈ, ਅਠਾਰਾਂ ਸਾਲ ਦੀ ਜਵਾਨੀ ਹੈ, ਜਵਾਨੀ ਦਾ ਪਹਿਰਾ ਹੈ, ਇੰਨੀ ਨਿਮਰਤਾ। ਤੇ ਪਾਤਸ਼ਾਹ ਕਹਿਣ ਲੱਗੇ ਇਹ ਨਿਮਰਤਾ ਦੇਖਣ ਵਾਸਤੇ ਤੈਨੂੰ ਗਿਆਨ ਦਾ ਅੰਜਨ ਚਾਹੀਦਾ ਹੈ। ਗਿਆਨ ਅੰਜਨ ਗੁਰ ਦੀਆ, ਸੁਰਮਾ ਗਿਆਨ ਦਾ। ਤੇ ਪਾਤਸ਼ਾਹ ਕਹਿਣ ਲੱਗੇ ਅੰਜਨ ਜਿੱਥੇ ਸੁਰਮੇ ਦਾ ਕੰਮ ਕਰਦਾ ਹੈ, ਮਹਾਰਾਜ ਕਹਿੰਦੇ ਉੱਥੇ ਅੰਜਨ ਜਿਹੜਾ ਹੈ ਉਹ ਲੋਕਾਂ ਦੇ ਦੁਨੀਆਦਾਰੀ ਦੇ ਆਮ ਇਨਸਾਨਾਂ ਦੇ ਕੱਪੜਿਆਂ ਨੂੰ ਗੰਦਾ ਵੀ ਕਰਦਾ ਹੈ ਸੁਰਮਾ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ, ਗਲਨੀ ਜੋਗ ਨਾ ਹੋਈ। ਰੱਬ ਨੂੰ ਪਾਉਣਾ ਚਾਹੁੰਦੇ ਤੇ ਪਰਿਵਾਰ 'ਚ ਬੈਠ ਕੇ ਪਾਓ। ਪਾਤਸ਼ਾਹ ਨੇ ਅਕਾਲ ਪੁਰਖ ਵਾਹਿਗੁਰੂ ਨੇ ਜਿੱਥੇ ਦੁਨੀਆਦਾਰੀ ਸਾਜੀ, ਉੱਥੇ ਰੰਗਾਂ ਦੀ, ਭਾਂਤਾਂ ਦੀ, ਜਿਣਸਾਂ ਦੀ ਮਾਇਆ ਬਣਾ ਕੇ ਮਹਾਰਾਜ ਕਹਿੰਦੇ ਰੱਖ ਦਿੱਤੀ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨੋ ਪਾਈ, ਕਰ ਕਰ ਦੇਖੇ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ, ਜਿਵੇਂ ਪਰਮਾਤਮਾ ਤੇਰੀ ਵਡਿਆਈ ਹੈ। ਤੇ ਮਹਾਰਾਜ ਕਹਿਣ ਲੱਗੇ ਜਿਨ੍ਹਾਂ ਮਨੁੱਖਾਂ ਨੇ, ਜਿਨ੍ਹਾਂ ਇਨਸਾਨਾਂ ਨੇ, ਜਿਨ੍ਹਾਂ ਰੱਬ ਦੇ ਪਿਆਰਿਆਂ ਨੇ ਰੱਬ ਨੂੰ ਬਿਲਕੁਲ ਨੇੜੇ ਕਰਕੇ ਦੇਖ ਲਿਆ ਨਾ, ਕਹਿੰਦੇ ਮਹਾਰਾਜ ਆਹ ਤਾਂ ਕਿਤੇ ਖੇਡ ਕਿਤੇ ਕਿੰਨੀ ਕੁ ਔਖੀ ਹੈ, ਅਸੀਂ ਤੇਰੇ ਨਾਲ ਰਲ ਕੇ ਤੇਰੇ ਗੁਣਾਂ ਨਾਲ ਸਾਂਝ ਪਾ ਕੇ ਜ਼ਿੰਦਗੀ ਨੂੰ ਖੇਡ ਕੇ ਜ਼ਿੰਦਗੀ ਨੂੰ ਖੇ ਜ਼ਿੰਦਗੀ ਦੀ ਖੇਡ ਨੂੰ ਜਿੱਤ ਕੇ ਇਸ ਦੁਨੀਆ ਦੇ ਉੱਤੇ ਜਾਵਾਂਗੇ। ਅਸੀਂ ਸ਼ਬਦ ਪੜ੍ਹਦੇ ਆ ਨਾ, ਜਦੋਂ ਇਨਸਾਨ ਚੜ੍ਹਾਈ ਕਰਕੇ ਚਲਿਆ ਜਾਏ, ਬੜਾ ਹਾਸਾ ਵੀ ਆਉਂਦਾ ਕਈ ਵਾਰ, ਤੇ ਇਨਸਾਨ ਸ਼ਰਾਬ ਪੀ ਕੇ ਨਸ਼ੇ ਕਰਕੇ ਦੁਨੀਆ ਉੱਤੋਂ ਮਰ ਕੇ ਚਲਿਆ ਗਿਆ ਹੋਵੇ, ਸਾਰੀ ਜ਼ਿੰਦਗੀ ਕਿਸੇ ਨਾਲ ਮਾੜਾ ਕਰਕੇ ਚਲਿਆ ਗਿਆ ਹੋਵੇ, ਉਹਦੀ ਅਰਥੀ ਨੂੰ ਮੋਢਿਆਂ ਦੇ ਉੱਤੇ ਰੱਖਦੇ ਨੇ ਤੇ ਢੋਲਕੀਆਂ ਦੇ ਨਾਲ, ਛੈਣਿਆਂ ਦੇ ਨਾਲ ਸ਼ਬਦ ਵਜਾਉਂਦੇ ਜਾਂਦੇ ਨੇ, ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਮਹਾਰਾਜ ਕਹਿਣ ਲੱਗੇ ਨਾ, ਉਹ ਆਪਣੀ ਜ਼ਿੰਦਗੀ ਨੂੰ ਜਿਹੜੇ ਸਵਾਰ ਕੇ ਜਾਂਦੇ ਨੇ, ਮਹਾਰਾਜ ਆਖਣ ਲੱਗੇ, ਕਹਿੰਦੇ ਜ਼ਿੰਦਗੀ ਨੂੰ ਸਫਲ ਬਣਾ ਕੇ ਜਾਂਦੇ ਨੇ, ਉਹ ਜਾਂਦੇ ਨੇ ਕਿ ਗੁਰਮੁਖ ਜਨਮ ਸਵਾ ਦਰਗਾਹ ਚਲਿਆ। ਗੁਰਦੇਵ ਕਹਿਣ ਲੱਗੇ ਉਹਨਾਂ ਲੋਕਾਂ ਦੀ ਹਾਲਤ ਨੂੰ ਬਿਆਨ ਕੀਤਾ ਹੈ ਜਿਹੜੇ ਰੱਬ ਨੂੰ ਦੂਰ ਕਰਕੇ ਮੰਨਦੇ ਨੇ, ਇੱਕ ਉਹਨਾਂ ਲੋਕਾਂ ਦੇ ਹਾਲਤ ਨੂੰ ਬਿਆਨ ਕੀਤਾ ਹੈ ਜਿਹੜੇ ਕਹਿੰਦੇ ਰੱਬ ਬਿਲਕੁਲ ਨੇੜੇ ਹੈ। ਜਿਵੇਂ ਭਗਤ ਸਾਹਿਬਾਨ ਨੇ ਨਾ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਭਗਤ ਕਬੀਰ ਜੀ, ਭਗਤ ਸੈਣ ਜੀ, ਜਿਨ੍ਹਾਂ ਨੂੰ ਦੁਨੀਆ ਦੇ ਅਖੌਤੀ ਲੋਕ, ਅਖੌਤੀ ਧਰਮੀ ਜਿਹੜੇ ਕਹਿੰਦੇ ਸੀ ਤੂੰ ਨੀਵੀਂ ਜਾਤ ਦਾ ਹੈ, ਤੂੰ ਮਾੜੀ ਜਾਤ ਦਾ ਹੈ, ਤੂੰ ਮਾੜੇ ਘਰ ਵਿੱਚੋਂ ਹੈ, ਇਹ ਧਾਰਮਿਕ ਸਥਾਨ ਸਾਡਾ ਹੈ, ਮੰਦਰਾਂ ਚੋਂ ਧੱਕੇ, ਧਾਰਮਿਕ ਜੇਕਰ ਕਰਮ ਹੋਣੇ ਉਹਨਾਂ ਚੋਂ ਧੱਕੇ ਮਾਰ ਕੇ ਬਾਹਰ ਕੱਢ ਦੇਣਾ। ਉਹਨਾਂ ਭਗਤ ਸਾਹਿਬਾਨ ਨੇ ਕਿਰਪਾ ਕੀਤੀ ਚਾਰ ਦੀਵਾਰੀ ਵਿੱਚ ਫਸੇ ਹੋਏ ਧਰਮ ਨੂੰ, ਮੈਂ ਸ਼ਬਦ ਵਰਤ ਰਿਹਾ, ਚਾਰ ਦੀਵਾਰੀਆਂ ਵਿੱਚ ਫਸੇ ਹੋਏ ਧਰਮ ਨੂੰ ਕੱਢ ਕੇ ਲੋਕਾਂ ਦੇ ਹਿਰਦਿਆਂ ਘਰਾਂ ਦੇ ਵਿੱਚ ਆ ਕੇ ਫਿੱਟ ਕਰਕੇ ਰੱਖ ਦਿੱਤਾ ਕਿ ਧਰਮ ਇੱਥੇ ਹੈ। ਗੁਰਦੁਆਰਾ ਸਾਹਿਬ, ਮੰਦਰ, ਮਸਜਿਦ, ਚਰਚ, ਕੋਈ ਟੈਂਪਲ ਹੋ ਗਿਆ ਧਰਮ ਦਾ, ਉਹ ਸਾਡਾ ਇੱਕ ਸਿੱਖਣ ਦਾ ਇੱਕ ਅਸਥਾਨ ਹੈ। ਉੱਥੋਂ ਸਿੱਖ ਕੇ ਵੀ ਸਮਾਜ ਦੀ ਸੇਵਾ ਵਾਸਤੇ ਬਾਹਰ ਨਿਕਲਣਾ ਹੈ। ਪਰ ਜੇ ਮਨ ਦਾ ਭੁਲੇਖਾ ਇਹ ਪਾ ਕੇ ਬੈਠ ਜਾਈਏ ਕਿ ਧਰਮ ਕੇਵਲ ਗੁਰਦੁਆਰਾ ਸਾਹਿਬ ਵਿੱਚ ਹੀ ਹੈ, ਰੱਬ ਜੇਕਰ ਹੈ ਤਾਂ ਕੇਵਲ ਉਹ ਚਰਚ ਵਿੱਚ ਹੀ ਹੈ, ਰੱਬ ਜੇਕਰ ਹੈ ਕੇਵਲ ਮਸਜਿਦ ਵਿੱਚ ਹੀ ਹੈ, ਰੱਬ ਜੇਕਰ ਹੈ ਕੇਵਲ ਮੰਦਰ ਵਿੱਚ ਹੈ, ਸਾਡੇ ਮਨ ਦਾ ਬਹੁਤ ਵੱਡਾ ਭੁਲੇਖਾ ਹੈ। ਭਗਤ ਸਾਹਿਬਾਨ ਕਹਿਣ ਲੱਗੇ ਮੰਦਰ 'ਚ ਨਹੀਂ ਜਾਣ ਦਿੰਦੇ। ਭਗਤ ਨਾਮਦੇਵ ਜੀ ਕਹਿੰਦੇ ਕੱਢ ਦਿਓ ਮੰਦਰ 'ਚੋਂ, ਇੱਥੇ ਮੰਦਰ ਬਣਾ ਕੇ ਰੱਖ ਦਿੱਤਾ। ਮਹਾਰਾਜ ਬਾਣੀ ਦੇ ਅੰਦਰ ਬਖਸ਼ਿਸ਼ ਨਹੀਂ ਕਰਨ ਲੱਗੇ, ਹਰਮੰਦਰ ਇਹ ਸਰੀਰ ਹੈ, ਤੇਰਾ ਸਰੀਰ ਇਹ ਹਰਮੰਦਰ ਹੈ। ਹਰ ਮੰਦਰ, ਹਰੀ ਪਰਮਾਤਮਾ ਦਾ ਮੰਦਰ, ਟਿਕਾਣਾ, ਰਹਿਣ ਦੀ ਥਾਂ। ਤੇ ਮਹਾਰਾਜ ਨੇ ਇੱਥੇ ਹਰਮੰਦਰ ਆ ਕੇ ਬਣਾ ਕੇ ਫਿੱਟ ਕਰਕੇ ਰੱਖ ਦਿੱਤਾ। ਪਾਤਸ਼ਾਹ ਕਹਿਣ ਲੱਗੇ ਇਹ ਮਨ ਮਤ ਜਾਣੈ ਹਰ ਦੂਰ ਹੈ। ਹੇ ਮੇਰੇ ਮਨਾ, ਮਤਾ ਆਪਣੇ ਮਨ ਦੇ ਵਿੱਚੋਂ ਇਸ ਗੱਲ ਨੂੰ ਕੱਢ ਕੇ ਬਿਲਕੁਲ ਰੱਖ ਕੇ ਪਾਸੇ ਕਰਕੇ ਰੱਖ ਦੇ ਕਿ ਰੱਬ ਕਿਤੇ ਦੂਰ ਬੈਠਾ ਹੋਇਆ ਹੈ। ਰੱਬ ਕਿਤੇ ਦੂਰ ਨਹੀਂ ਹੈ, ਰੱਬ ਕਿਤੇ ਵੱਖਰੇ ਥਾਂ ਦੇ ਉੱਤੇ ਕਿਤੇ ਸੁਭਾਏ ਮਨ ਨਹੀਂ ਹੈ। ਉਹ ਅਨੇਕ ਹੈ ਫਿਰ ਏਕ ਹੈ ਦਾ ਸਿਧਾਂਤ ਹੈ। ਉਹ ਸਾਰਿਆਂ ਵਿੱਚ ਹੈ, ਉਹ ਇੱਕ ਵਿੱਚ ਵੀ ਹੈ। ਇਹ ਮਨ ਮਤ ਜਾਣੈ ਹਰ ਦੂਰ ਹੈ, ਸਦਾ ਵੇਖ ਦੂਰ, ਸਦਾ ਉਸ ਪਰਮਾਤਮਾ ਨੂੰ ਹਦੂਰ ਨੇੜੇ ਕਰਕੇ ਦੇਖ। ਸਦ ਸੁਣਦਾ ਸਦ ਵੇਖਦਾ, ਉਹ ਪਰਮਾਤਮਾ ਸਦਾ ਸੁਣਦਾ ਹੈ ਤੇ ਮਹਾਰਾਜ ਕਹਿਣਗੇ ਸਦਾ ਵੇਖਦਾ ਹੈ। ਜੇਕਰ ਤੂੰ ਲੁਕ ਕੇ ਵੀ ਕਰਮ ਕਰ ਰਿਹਾ ਹੈ ਨਾ, ਦੁਨੀਆ ਦੇ ਕਿਸੇ ਵੀ ਇਨਸਾਨ ਦੇ ਕੋਲੋਂ ਯਾਦ ਰੱਖਣਾ, ਲੁਕਾ ਕੇ ਕਰਮ ਕਰ ਲਿਓ ਕਿ ਕੋਈ ਮੈਨੂੰ ਦੇਖ ਨਹੀਂ ਰਿਹਾ। ਇੱਕ ਚੀਜ਼ ਦੇਖ ਰਹੀ ਹੈ, ਉਹ ਹੈ ਪਰਮਾਤਮਾ। ਤੇ ਪਰਮਾਤਮਾ ਅਗਰ ਦੂਰ ਬੈਠਾ ਹੋਇਆ ਨਹੀਂ ਵੇਖ ਰਿਹਾ, ਜੇਕਰ ਉਹ ਰੱਬ ਦੇਖ ਰਿਹਾ, ਤੁਹਾਡੇ ਅੰਦਰ ਬੈਠਾ ਹੋਇਆ ਵੇਖ ਰਿਹਾ। ਜਿੱਦਣ ਕਿਸੇ ਦਾ ਮਾੜਾ ਕਰਕੇ ਆਓਗੇ ਨਾ, ਕਿਤੇ ਪਾਣੀ ਦਾ ਘੁੱਟ ਪੀਣ ਨੂੰ ਦਿਲ ਨਹੀਂ ਕਰਨਾ, ਕਿਤੇ ਰੋਟੀ ਦਾ ਨਿਵਾਲਾ ਖਾਣ ਨੂੰ ਦਿਲ ਨਹੀਂ ਕਰਨਾ। ਇਨਸਾਨ ਕਹਿੰਦਾ ਬੇਚੈਨੀ ਬੜੀ ਹੈ। ਜਿਹੜਾ ਅਸੀਂ ਪੜ੍ਹਦੇ ਨਾ ਘੜੀ ਘੜੀ ਕਾ ਲੇਖਾ ਮੰਗੈ, ਉਹ ਅੰਦਰ ਬੈਠਾ ਹੋਇਆ ਪਰਮਾਤਮਾ ਮੰਗਦਾ ਹੈ। ਰੱਬ ਨੂੰ ਤੇ ਪਤਾ ਹੈ ਨਾ, ਆਪਣੇ ਆਪ ਨੂੰ ਤੇ ਪਤਾ ਨਾ ਕਿ ਗਲਤ ਕੀਤਾ ਹੈ। ਮਹਾਰਾਜ ਆਖਣ ਲੱਗੇ ਸਦਾ ਸਦ ਸੁਣਦਾ ਸਦ ਵੇਖਦਾ ਸ਼ਬਦ ਰਹਿਆ ਭਰਪੂਰ। ਜਦੋਂ ਸ਼ਬਦ ਨੂੰ ਵਿਚਾਰ ਕੇ ਦੇਖੇਗਾ, ਮਹਾਰਾਜ ਕਹਿੰਦੇ ਸ਼ਬਦਾਂ ਵਿੱਚ ਭਰਪੂਰ ਵਸਿਆ ਹੋਇਆ ਹੈ। ਆਸਾ ਮਹਲਾ ਤੀਜਾ, ਸਤਿਗੁਰ ਤੇ ਗੁਣ ਉਪਜੈ ਜਾਂ ਪ੍ਰਭ ਮਿਲੈ ਸੋਏ। ਮਹਾਰਾਜ ਆਖਣ ਲੱਗੇ ਜਿਹਨੂੰ ਪ੍ਰਭੂ ਪਰਮਾਤਮਾ ਆਪਣੇ ਨਾਲ ਮੇਲ ਲੈਂਦਾ ਹੈ ਨਾ, ਪਾਤਸ਼ਾਹ ਕਹਿੰਦੇ ਉਹਦੇ ਅੰਦਰ ਸਤਿਗੁਰ ਤੇ ਗੁਣ ਉਪਜੈ। ਗੁਰੂ ਦੇ ਨਾਲ ਮਿਲ ਕੇ ਪਾਤਸ਼ਾਹ ਕਹਿੰਦੇ ਉਹਦੇ ਅੰਦਰ ਗੁਣ ਉਪਜਦੇ ਹਨ, ਗੁਣ ਜਿਹੜੇ ਹਨ ਉਹ ਪੈਦਾ ਹੁੰਦੇ ਹਨ। ਸਹਿਜੇ ਨਾਮ ਧਿਆਈਐ, ਸਹਿਜੇ ਹੀ ਪ੍ਰਮਾਤਮਾ ਦੇ ਨਾਮ ਨੂੰ ਧਿਆ ਕੇ ਸਹਿਜੇ ਨਾਮ ਧਿਆਈਐ ਗਿਆਨ ਪ੍ਰਗਟ ਹੋਏ। ਤੇ ਮਹਾਰਾਜ ਕਹਿਣ ਲੱਗੇ ਇਹ ਚੀਜ਼ ਪਤਾ ਕਿਵੇਂ ਪ੍ਰਗਟ ਹੁੰਦੀ ਹੈ? ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਕਿਹੜੀ ਬਾਣੀ ਹੈ ਜੀ ਇਹ? ਕਿਹੜੀ ਬਾਣੀ ਦਾ ਸ਼ਬਦ ਹੈ? ਸੋਹਿਲਾ ਸਾਹਿਬ ਦੀ ਬਾਣੀ ਦਾ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰੂ ਦੀ ਸਿੱਖਿਆ ਦੇ ਨਾਲ, ਸਾਖੀ ਦਾ ਅਰਥ ਹੈ ਸਿੱਖਿਆ, ਗੁਰੂ ਦੀ ਸਿੱਖਿਆ ਦੇ ਨਾਲ ਮਹਾਰਾਜ ਕਹਿੰਦੇ ਇਹ ਚੀਜ਼ ਪ੍ਰਗਟ ਹੋਏਗੀ। ਕਿਹੜੀ? ਗਿਆਨ ਦੀ, ਅਕਲ ਦੀ, ਕਿ ਯਾਰ ਮੈਂ ਤੇ ਮਹਾਰਾਜ ਨੂੰ ਬੜਾ ਦੂਰ ਬੈਠਾ ਹੋਇਆ ਦੇਖਦਾ ਸੀ, ਫਿਰ ਤੇ ਜੇਕਰ ਮੈਂ ਇਹ ਚੀਜ਼ ਮੰਨ ਕੇ ਬੈਠਾ ਕਿ ਮੈਂ ਗੁਰਦੁਆਰੇ ਆ ਕੇ ਧਰਮੀ ਹੋਵਾਂਗਾ, ਫਿਰ ਤੇ ਮੇਰੀ ਇਹ ਸੋਚ ਗਲਤ ਹੈ ਨਾ, ਫਿਰ ਤੇ ਇਮਾਨਦਾਰ ਮੈਨੂੰ ਸਾਰੀ ਦੁਨੀਆ 'ਚ ਰਹਿਣਾ ਪਏਗਾ। ਮੈਂ ਗੁਰਦੁਆਰੇ ਜਾ ਕੇ ਨਾ ਮਾੜਾ ਨਹੀਂ ਵੇਖਣਾ, ਫਿਰ ਤੇ ਦੁਨੀਆ ਵਿੱਚ ਵੀ ਮੈਨੂੰ ਇਸ ਤਰ੍ਹਾਂ ਚੱਲਣਾ ਪਏਗਾ। ਤੇ ਪਾਤਸ਼ਾਹ ਕਹਿਣ ਲੱਗੇ ਸਹਿਜੇ ਨਾਮ ਧਿਆਈਐ, ਸਹਿਜਤਾ ਦੇ ਨਾਲ ਗਿਆਨ ਪ੍ਰਗਟ ਹੋਏ। ਜਦੋਂ ਇਹ ਸਹਿਜ ਦੇ ਨਾਲ ਤੂੰ ਇਹ ਚੀਜ਼ ਨੂੰ ਧਿਆਏਂਗਾ, ਪਾਤਸ਼ਾਹ ਕਹਿੰਦੇ ਅੰਦਰੋਂ ਤੇਰੇ ਗਿਆਨ ਪ੍ਰਗਟ ਹੋਏਗਾ। ਇਹ ਮਨ ਮਤ ਜਾਣੈ ਹਰ ਦੂਰ ਹੈ, ਮਤਾ ਇਸ ਗੱਲ ਨੂੰ ਜਾਣ ਕੇ ਰੱਬ ਕਿਤੇ ਦੂਰ ਹੈ। ਸਦਾ ਵੇਖ ਦੂਰ, ਸਦਾ ਉਸ ਪਰਮਾਤਮਾ ਨੂੰ ਦੂਰ ਵੇਖ। ਸਦ ਸੁਣਦਾ ਸਦ ਵੇਖਦਾ, ਸ਼ਬਦ ਰਹਿਆ ਭਰਪੂਰ ਰਹਾਉ। ਗੁਰਮੁਖ ਆਪ ਪਛਾਣਿਆ, ਤਿਨੀ ਇੱਕ ਮਨ ਧਿਆਇਆ। ਜਿਹੜੇ ਗੁਰਮੁਖਾਂ ਨੇ ਗੁਰੂ ਦੇ ਵੱਲ ਮੁਖ ਕਰਕੇ ਪਾਤਸ਼ਾਹ ਕਹਿੰਦੇ ਇਸ ਚੀਜ਼ ਨੂੰ ਪਹਿਚਾਣ ਲਿਆ, ਤਿਨੀ ਇੱਕ ਮਨ ਧਿਆਇਆ, ਉਹਨਾਂ ਨੇ ਇੱਕ ਮਨ ਦੇ ਨਾਲ, ਇਕਾਗਰਤਾ ਦੇ ਨਾਲ ਪਾਤਸ਼ਾਹ ਕਹਿੰਦੇ ਉਹਨਾਂ ਨੇ ਰੱਬ ਨੂੰ ਧਿਆਉਣਾ ਸ਼ੁਰੂ ਕਰ ਦਿੱਤਾ। ਇਹ ਨਹੀਂ ਇੱਧਰ ਪਾਠ ਕਰ ਰਿਹਾ ਹੈ, ਇੱਧਰ ਬਾਣੀ ਦਾ ਗੁਟਕਾ ਸਾਹਿਬ ਲੈ ਕੇ ਬੈਠਾ ਹੈ ਤੇ ਜਪਜੀ ਸਾਹਿਬ ਕਰਦਾ ਕਰਦਾ ਜਾ ਕੇ ਰਹਿਰਾਸ 'ਚ ਵੜ ਗਿਆ। ਨਾਨਕ ਰਹਿਣ ਰਜ਼ਾਈ ਤੋਂ ਲੈ ਕੇ ਆਸਾ ਮਹਿਲਾ ਪਹਿਲਾ, ਆਸਾ ਮਹਿਲਾ ਪਹਿਲਾ, ਫਿਰ ਜਾ ਕੇ ਜਦੋਂ ਸਭ ਨਿਧਾਨ ਦਾ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਜਦੋਂ ਪੜ੍ਹਦਾ ਕਹਿੰਦਾ ਮੈਂ ਤਾਂ ਜਪਜੀ ਸਾਹਿਬ ਕਰ ਰਿਹਾ ਸੀ। ਰਹਿਰਾਸ ਕਰਦਾ ਕਰਦਾ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਤੱਕ ਪਹੁੰਚ ਜਾਂਦਾ ਹੈ, ਕਹਿੰਦਾ ਮੈਂ ਤਾਂ ਰਹਿਰਾਸ ਕਰ ਰਿਹਾ ਸੀ। ਫਿਰ ਫਾਰਮੈਲਿਟੀ ਨਹੀਂ, ਸਮਝ ਗਏ ਮਹਾਰਾਜ ਮੈਂ ਸਹਿਜਤਾ ਦੇ ਨਾਲ ਪੜ੍ਹਿਆ ਹੈ। ਪਾਤਸ਼ਾਹ ਕਹਿਣ ਲੱਗੇ ਉਹ ਸਹਿਜਤਾ ਦੇ ਨਾਲ ਜਦੋਂ ਪਰਮਾਤਮਾ ਨੂੰ ਧਿਆਉਂਦਾ ਹੈ ਤੇ ਮਹਾਰਾਜ ਕਹਿਣ ਲੱਗੇ ਉਹ ਉਹਦੇ ਅੰਦਰ ਗਿਆਨ ਪ੍ਰਗਟ ਹੋ ਜਾਂਦਾ ਹੈ। ਇਹ ਮੇਰਿਆ ਮਨਾ, ਤੂੰ ਪਰਮਾਤਮਾ ਨੂੰ ਕਿਤੇ ਦੂਰ ਨਾ ਦੇਖ। ਉਹ ਗੁਰਮੁਖ ਪਛਾਣ ਜਾਂਦੇ ਹਨ, ਇੱਕ ਮਨ ਧਿਆਇਆ, ਉਸ ਇੱਕ ਪਰਮਾਤਮਾ ਨੂੰ ਇੱਕ ਮਨ ਦੇ ਨਾਲ ਧਿਆ ਕੇ ਸਦਾ ਰਵੇ ਪਿਰ ਆਪਣਾ, ਸਦਾ ਪਰਮਾਤਮਾ ਨਾਲ ਰਵੇ ਰਹਿੰਦੇ ਹਨ। ਸੱਚੇ ਨਾਮ ਸੁਖ ਪਾਇਆ, ਸੱਚੇ ਨਾਮ ਨਾਲ ਜੁੜ ਕੇ ਸੁੱਖ ਨੂੰ ਪਾਉਂਦੇ ਹਨ। ਇਹ ਮਨ ਤੇਰਾ ਕੋ ਨਹੀਂ, ਕਰ ਵੇਖ ਸ਼ਬਦ ਵਿਚਾਰ। ਸ਼ਬਦ ਦੀ ਵਿਚਾਰ ਕਰਕੇ ਦੇਖ ਲੈ, ਜਿੰਨਾ ਕਰਕੇ ਤੂੰ ਧੋਖਾ ਕਰਦਾ ਫਿਰਦਾ ਹੈ ਨਾ, ਇਹ ਤੇਰੇ ਬਣਨਗੇ ਨਹੀਂ। ਇਸ ਤਰੀਕੇ ਦੇ ਨਾਲ ਕੀਤੀ ਹੋਈ ਕਮਾਈ ਜਿਹੜੀ ਹੈ ਤੇ ਮਹਾਰਾਜ ਕਹਿੰਦੇ ਤੈਨੂੰ ਭੁਗਤਣੀ ਪਏਗੀ। ਤੇ ਪਾਤਸ਼ਾਹ ਕਹਿਣ ਲੱਗੇ ਇਸ ਕਰਕੇ ਸਮਝ ਹੇ ਮੇਰਿਆ ਮਨਾ, ਜਿਨ੍ਹਾਂ ਨੂੰ ਤੂੰ ਆਪਣਾ ਕਰਕੇ ਮੰਨ ਰਿਹਾ ਹੈ, ਤੇ ਪਾਤਸ਼ਾਹ ਕਹਿੰਦੇ ਸ਼ਬਦਾਂ ਦੀ ਵਿਚਾਰ ਦੇ ਨਾਲ ਸਮਝ, ਤੇਰਾ ਕੋਈ ਆਪਣਾ ਨਹੀਂ ਹੈ। ਕਾਕੀ ਮਾਤ ਪਿਤਾ ਕੋਹ ਕਾਕੋ ਕਵਣ ਪੁਰਖ ਕੀ ਜੋਈ, ਘੱਟ ਫੂਟੇ ਕੋਈ ਬਾਤ ਨਾ ਪੁੱਛੇ ਕਾਢੋ ਕਾਢੋ ਹੋਈ। ਦੁਨੀਆ ਦੀ ਸਚਾਈ। ਪਾਤਸ਼ਾਹ ਕਹਿਣ ਲੱਗੇ ਇਹ ਮਨ ਤੇਰਾ ਕੋ ਨਹੀਂ, ਕਰ ਵੇਖ ਸ਼ਬਦ ਵਿਚਾਰ, ਹਰ ਸ਼ਰਨਾਈ ਭਜ ਪਉ ਪਾਏ ਮੋਖ ਦੁਆਰ। ਜੇ ਮੁਕਤੀ ਦੇ ਦਵਾਰ ਨੂੰ ਪਾਉਣਾ ਚਾਹੁੰਦਾ, ਪ੍ਰਭੂ ਦੀ ਸ਼ਰਨ 'ਚ ਆ ਕੇ ਭੱਜ ਜਾ। ਸ਼ਬਦ ਸੁਣੀਐ ਸ਼ਬਦ ਬੁੱਝੀਐ, ਸੱਚ ਰਹੇ ਲਿਵ ਲਾਏ। ਸ਼ਬਦ ਨੂੰ ਬੁੱਝ ਕੇ ਤੇ ਮਹਾਰਾਜ ਕਹਿੰਦੇ ਸੱਚੀ ਲਿਵ ਦੇ ਨਾਲ ਪਰਮਾਤਮਾ ਨਾਲ ਜੁੜਿਆ ਰਹੇ। ਇਸ ਜਗ ਮੈਂ ਸ਼ੋਭਾ ਨਾਮ ਕੀ, ਬਿਨ ਨਾਮ ਸ਼ੋਭ ਨਾ ਪਾਏ। ਜੇਕਰ ਇਸ ਸੰਸਾਰ 'ਚ ਸ਼ੋਭਾ ਹੈ ਤੇ ਪਾਤਸ਼ਾਹ ਕਹਿੰਦੇ ਨਾਮ ਦੀ ਹੈ, ਤੇ ਨਾਮ ਤੋਂ ਬਿਨਾਂ ਤੂੰ ਸ਼ੋਭਾ ਨਹੀਂ ਪਾ ਸਕਦਾ। ਇਹ ਮਾਇਆ ਕੀ ਸ਼ੋਭਾ ਚਾਰ ਦਿਹਾੜੇ। ਜੇ ਤੂੰ ਕਹਿਣਾ ਹੈ ਨਾ ਕਿ ਪੈਸੇ ਨਾਲ ਤੇ ਇਨਸਾਨ ਇੱਜ਼ਤ ਖਰੀਦ ਲੈਂਦਾ ਹੈ, ਤੇ ਮਹਾਰਾਜ ਕਹਿਣ ਲੱਗੇ ਜਿੱਦਣ ਤੇਰੇ ਕੋਲ ਇਹ ਚਾਰ ਟਕੇ ਮੁੱਕ ਗਏ ਨਾ, ਇਹ ਦੁਨੀਆ ਦੇ ਲੋਕ ਜਿਹੜੇ ਤੈਨੂੰ ਹੱਥ ਜੋੜ ਕੇ ਮਿਲ ਰਹੇ ਆ ਨਾ, ਜਿਹੜੀ ਇਨਸਾਨ ਦੀ ਪਾਵਰ ਜਿਹੜੀ ਇਨਸਾਨ ਦੀ ਉਹ ਇੱਜ਼ਤ ਸੱਤਾ ਵਿੱਚ ਰਹਿਣ ਦੇ ਨਾਲ ਹੁੰਦੀ ਹੈ। ਜੋ ਸੱਤਾ ਚੋਂ ਬਾਹਰ ਹੋ ਜਾਏ, ਕਿਸੇ ਨੌਕਰੀ ਉੱਤੇ ਸੁਭਾਏਮਾਨ ਹੈ, ਮੰਨ ਲਓ ਕਿ ਪੁਲਿਸ ਦੇ ਵਿੱਚ ਨੌਕਰੀ ਕਰ ਰਿਹਾ ਹੈ, ਕਿਸੇ ਡਿਪਾਰਟਮੈਂਟ ਵਿੱਚ ਨੌਕਰੀ ਕਰ ਰਿਹਾ ਹੈ, ਜਦੋਂ ਕੁਰਸੀ ਉੱਤੇ ਜਾ ਕੇ ਬੈਠਦਾ ਸੀ ਤੇ ਸਾਹਮਣੇ ਵਾਲਾ ਬੰਦਾ ਉੱਠ ਜਾਂਦਾ ਸੀ ਕਿ ਇਹ ਜਈ ਹੈ, ਇਹ ਐਸ ਐਚ ਓ ਹੈ, ਇਹ ਐਸ ਐਸ ਪੀ ਹੈ। ਜਦੋਂ ਰਿਟਾਇਰ ਹੋ ਜਾਂਦਾ ਫਿਰ ਮਹਾਰਾਜ ਕਹਿਣ ਲੱਗੇ ਸ਼ੋਭਾ ਉਹਨਾਂ ਤੱਕ ਹੀ ਹੈ ਜਿੰਨਾ ਤੱਕ ਤੇਰੇ ਕੋਲ ਚਾਰ ਛਿੱਲੜਾਂ ਨੇ। ਇਹ ਮਾਇਆ ਕੀ ਸ਼ੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ, ਜਿਨੀ ਨਾਮ ਵਿਸਾਰਿਆ ਸੋ ਮੋਏ ਮਰ ਜਾਹੇ। ਜਿਹੜੇ ਇਸ ਪ੍ਰਮਾਤਮਾ ਦੇ ਨਾਮ ਨੂੰ ਵਿਸਾਰ ਕੇ ਜਿਉਂਦੇ, ਪਾਤਸ਼ਾਹ ਕਹਿੰਦੇ ਮਰੇ ਦੇ ਬਰਾਬਰ ਹਨ। ਹਰ ਰਸ ਸਦ ਨ ਆਇਓ ਬਿਸ਼ਟਾ ਮਾਹਿ ਸਮਾਈ। ਸਾਰੀ ਜ਼ਿੰਦਗੀ ਉਹ ਗੰਦਗੀ ਦੇ ਵਿੱਚ ਰਹਿੰਦੇ ਨੇ। ਇੱਕ ਆਪੇ ਬਖਸ਼ ਮਿਲਾਇਨ ਅਨਦਿਨ ਨਾਮੇ ਲਾਏ, ਜਿਨ੍ਹਾਂ ਨੂੰ ਪਰਮਾਤਮਾ ਬਖਸ਼ ਕੇ ਆਪਣੇ ਨਾਲ ਮਿਲਾ ਲੈਂਦਾ ਹੈ। ਅਨਦਿਨ ਹਰ ਰੋਜ਼ ਨਾਮੇ ਲਾਏ, ਹਮੇਸ਼ਾ ਨਾਮ ਦੇ ਜੁੜੇ ਰਹਿੰਦੇ ਹਨ। ਸੱਚ ਕਮਾਵੇਂ ਸੱਚ ਰਹੇ ਸੱਚੇ ਸੱਚ ਸਮਾਹੇ, ਹਮੇਸ਼ਾ ਸੱਚ ਦੇ ਨਾਲ ਜੁੜੇ ਰਹਿੰਦੇ ਨੇ। ਬਿਨ ਸ਼ਬਦੇ ਸੁਣੀਏ ਨਾ ਦੇਖੀਏ ਜਗ ਬੋਲਾ ਅੰਨਾ ਭਰਮਾਏ। ਮਹਾਰਾਜ ਕਹਿੰਦੇ ਪਰਮਾਤਮਾ ਦੇ ਨਾਮ ਦੇ ਨਾਲ ਟੁੱਟ ਕੇ ਸੰਸਾਰ ਮਾਨੋ ਅੰਨਾ ਤੇ ਬੋਲਾ ਹੈ। ਬਿਨ ਨਾਮੇ ਦੁੱਖ ਪਾਇਸੀ ਨਾਮ ਮਿਲੈ ਤਿਸ ਰਜ਼ਾਈ। ਪਾਤਸ਼ਾਹ ਕਹਿੰਦੇ ਨਾਮੇ ਨਾਮ ਤੋਂ ਬਿਨਾਂ ਜ਼ਿੰਦਗੀ ਦੇ ਅੰਦਰ ਦੁੱਖ ਹੀ ਪਾਇਆ ਜਾਂਦਾ ਹੈ। ਮਿਲੈ ਤਿਸੇ ਰਜ਼ਾਏ, ਜਿਹਨੂੰ ਨਾਮ ਮਿਲ ਜਾਂਦਾ ਹੈ ਉਹ ਸਦਾ ਰਜ਼ਾ 'ਚ ਰਹਿੰਦਾ ਹੈ। ਜਿਨ ਬਾਣੀ ਸਿਉ ਚਿਤ ਲਾਇਆ, ਜਿਹੜੇ ਬਾਣੀ ਨਾਲ ਚਿੱਤ ਲਾ ਕੇ ਜਿਉਂਦੇ ਹਨ, ਸੇ ਜਨ ਨਿਰਮਲ ਪ੍ਰਵਾਨ, ਉਹ ਨਿਰਮਲ ਹੋ ਕੇ ਪ੍ਰਵਾਨ ਚੜ੍ਹ ਜਾਂਦੇ ਨੇ। ਨਾਨਕ ਨਾਮ ਤਿੰਨਾ ਕਦੇ ਨਾ ਵਿਸਰੈ, ਹੇ ਨਾਨਕ ਉਹਨਾਂ ਨੂੰ ਪਰਮਾਤਮਾ ਤੇਰਾ ਨਾਮ ਕਦੇ ਵਿਸਰਦਾ ਨਹੀਂ। ਸੇ ਦਰ ਸੱਚੇ ਜਾਣ, ਜਿਹੜੇ ਤੇਰੇ ਦਰ ਉੱਤੇ ਆ ਜਾਂਦੇ ਨੇ। ਪਾਤਸ਼ਾਹ ਕਿਰਪਾ ਕਰਨ, ਮਿਹਰਾਮਤ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।